ਇੱਕ ਸਿੰਘ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਮੈਂ ਵੀ ਉਸ ਪਰਿਵਾਰ ਨੂੰ, ਕਾਉਂਕੇ ਪਰਿਵਾਰ ਨੂੰ, ਸ਼ਹੀਦਾਂ ਦੇ ਪਰਿਵਾਰ ਨੂੰ ਕੁਝ ਕਹਿਣਾ ਚਾਹੁੰਦਾ ਹਾਂ। ਤੇ ਮੈਂ ਕਿਹਾ ਜ਼ਰੂਰ ਜੀ, ਕੀ ਕਹਿਣਾ ਚਾਹੁੰਦੇ ਹੋ? ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਬਹਾਦਰ ਸਿੰਘ ਜੀ ਨੇ, ਤੇ ਇੰਗਲੈਂਡ ਤੋਂ ਨੇ ਇਹ, ਤੇ ਉਹਨਾਂ ਨੇ ਕਿਹਾ ਕਿ ਮੇਰੀ ਇਹ ਗੱਲ ਉਹਨਾਂ ਤੱਕ ਜ਼ਰੂਰ ਪਹੁੰਚਾਇਓ, ਤੇ ਉਹਨਾਂ ਦੀ ਗੱਲ ਮੈਂ ਜ਼ਰੂਰ ਸੰਗਤ ਤੱਕ ਤੇ ਉਹਨਾਂ ਦੇ ਪਰਿਵਾਰ ਤੱਕ ਪਹੁੰਚਾ ਰਿਹਾ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬਹਾਦਰ ਸਿੰਘ ਬੋਲਦਾ, ਇੰਗਲੈਂਡ ਤੋਂ ਬੋਲਦਾ।
ਕਿੱਥੋਂ ਬੋਲਦੇ ਆ ਬਾਪੂ ਜੀ ਆਪਾਂ? ਨਾਮ ਕੀ ਆਪਣਾ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ, ਬਹਾਦਰ ਸਿੰਘ।
ਕਿੱਥੋਂ ਕਿੱਥੋਂ ਬੋਲਦੇ ਆ ਆਪਾਂ?
ਹਾਂ, ਇੰਗਲੈਂਡ ਤੋਂ ਬੋਲ ਰਹੇ ਹਾਂ ਜੀ।
ਹਾਂਜੀ, ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੈਂ ਜਿਹੜਾ ਕਾਉਂਕੇ ਦਾ ਟੱਬਰ ਹੈ, ਗੁਰਦੇਵ ਸਿੰਘ ਕਾਉਂਕੇ ਦਾ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਜੋ ਤੁਸੀਂ ਕੰਮ ਕੀਤਾ, ਬਾਦਲ ਆਏ ਆ, ਤੁਸੀਂ ਬਹੁਤ ਮਾੜਾ ਕੰਮ ਕੀਤਾ। ਉਹਦੇ ਉਹਨੇ ਦਾਗ ਲਵਾਇਆ ਤੁਸੀਂ ਉਹਨੂੰ, ਜਿੱਦਾਂ ਦਰਜ ਵਾਲੇ ਦਾਗ ਲੱਗਾ, ਇੱਦਾਂ ਇਹਨਾਂ ਨਾਲ ਤੁਸੀਂ ਦਾਗ ਲਵਾਇਆ। ਤੁਹਾਨੂੰ ਇਹ ਕੰਮ ਕਰਨਾ ਜਾਂ ਨਾ ਸਰੋਪੇ ਪਾਣੇ ਚਾਹੀਦੇ ਹੈਗੇ, ਨਾ ਪਵਾਉਣੇ ਚਾਹੀਦੇ ਹੈਗੇ, ਉਹਨਾਂ ਨੂੰ ਮੋੜਨਾ ਚਾਹੀਦਾ। ਤੁਹਾਨੂੰ ਜਵਾਬ ਦੇਣਾ ਕੀ ਹੋ ਕਿ ਉਹਦੀ ਆਤਮਾ ਕਿਆ ਕਹੂਗੀ? ਐਨੇ ਉਹਨੇ ਟੋਏ ਟੋਟੇ ਕਰ ਕਰਕੇ ਉਹਨੂੰ ਛੱਪੜ ਲੋਭੇ ਵਿੱਚ ਸਿੱਟਿਆ ਆਪਣੇ ਦਰਿਆ ਦੇ ਵਿੱਚ। ਤੁਹਾਨੂੰ ਪਤਾ ਨਹੀਂ ਹੈਗਾ ਵੀ ਸਾਡੇ ਆਦਮੀ ਦਾ ਤੁਹਾਡਾ ਉਹਦੀ ਵਾਈਫ ਜਿਹੜੀ ਆ, ਮੈਂ ਉਹਨੂੰ ਕਹਿੰਦਾ ਹੈ ਵੀ ਤੁਹਾਨੂੰ ਪਤਾ ਨਹੀਂ ਸੀਗਾ ਵੀ ਇੰਨਾ ਕੁਛ ਕੀਤਾ ਉਹਨੇ, ਜ਼ੁਲਮ ਕੀਤਾ, ਇਹ ਤੁਸੀਂ ਕਿਉਂ ਕੀਤਾ ਹੈ? ਇਹ ਤੁਹਾਡੇ ਬਹੁਤ ਤੁਸੀਂ ਮਾੜਾ ਕੰਮ ਕੀਤਾ ਆ। ਮੇਰੇ ਵੱਲੋਂ ਬਹੁਤ ਤੁਹਾਨੂੰ ਜਾਣੀ ਕਿ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਬਹੁਤ ਨਾਰਾਜ਼ ਹਾਂ, ਜ਼ਿਆਦਾ ਨਾਰਾਜ਼ ਹਾਂ। ਤੁਹਾਨੂੰ ਹੁਣ ਇਹ ਕਰਨਾ ਚਾਹੀਦਾ ਭੈਣ ਜੀ, ਤੁਸੀਂ ਜਾ ਕੇ ਅਕਾਲ ਤਖਤ ਤੇ ਜਾ ਕੇ ਆਪਣੀ ਮਾਫੀ ਅੱਗੇ ਜਿਹੜੇ ਉਹ ਸਰੋਪੇ ਪਾਏ ਆ ਉਹਨਾਂ ਨੂੰ ਮੋੜੋ। ਸੰਗਤ ਦੇ ਕੋਲੋਂ ਜਾ ਕੇ ਮਾਫੀ ਮੰਗੋ ਵੀ ਸਾਤੇ ਗਲਤੀ ਹੋ ਗਈ ਵੀ ਗਾਹਾਂ ਨੂੰ ਜੇ ਆਓਗੇ ਤਾਂ ਅਸੀਂ ਇਹਨਾਂ ਦੇ ਸਿਰ ਮੂੰਹ ਨਾ ਲਾਵਾਂਗੇ। ਜਾ ਕੇ ਅਕਾਲ ਤਖਤ ਤੇ ਜਾ ਕੇ ਤੁਸੀਂ ਜਾ ਕੇ ਅਕਾਲ ਤਖਤ ਤੇ ਜਾ ਕੇ ਸਰੋਪੇ ਮੋੜ ਕੇ ਆਪਣੀ ਮਾਫੀ ਮੰਗੋ ਸੰਗਤ ਦੇ ਵਿੱਚੋਂ ਵੀ ਸਾਡੇ ਕੋਲ ਸਾਡੇ ਕੋਲ ਬਹੁਤ ਗਲਤੀ ਕੰਮ ਹੋ ਗਈ ਆ।
ਵਾਹਿਗੁਰੂ।
ਐਨੀ ਉਹਨੇ ਕੁਰਬਾਨੀ ਕੀਤੀ ਹੈ, ਉਹਦੀ ਕੁਰਬਾਨੀ ਦਾ ਤੁਸੀਂ ਮੁੱਲ ਕਿਆ ਪਾਤਾ? ਕੁਛ ਵੀ ਨਹੀਂ ਪਾਇਆ। ਉਹ ਕਿਆ ਸੋਚਦੇ ਹੋਗੇ ਉੱਪਰ ਬੈਠੇ, ਉਹ ਕਿਆ ਦੇਖਦੇ ਹੋਊਗੇ ਤੁਸੀਂ ਕਿਹੜਾ ਕੰਮ ਕੀਤਾ ਚੱਲਦਾ ਫੇ? ਬਹੁਤ ਗਲਤ ਕੀਤਾ ਭੈਣ ਜੀ, ਤੁਸੀਂ ਗੁਰਦੇਵ ਸਿੰਘ ਦੇ ਘਰ ਵਾਲੇ ਹੋ, ਬੱਚਿਓ, ਤੁਸੀਂ ਬਹੁਤ ਕੰਮ ਕੀਤਾ ਹੈ। ਇਹ ਸਾਡੇ ਨਾਲ ਬਹੁਤ ਸੰਗ ਸਾਡੀ ਤੁਹਾਡਾ ਆਦਾ ਬਈ ਤੁਹਾਨੂੰ ਲਾਹਨਤਾਂ ਪਾਊਗੀ ਤੁਹਾਡੇ ਟੱਬਰ ਨੂੰ। ਜਿੱਦਾਂ ਹੁਣ ਰਾਜੂ ਵਾਲੇ ਦੇ ਭੈਣ ਨੂੰ ਸੀ, ਪਰ ਉਹਨੂੰ ਬੁਲਾ ਰਹੇ ਆ ਲੋਕ, ਉਹਦੇ ਬਾਅਦ ਹੁਣ ਰਾਜੂ ਵਾਲੇ ਨੂੰ ਪਤਾ ਲੱਗ ਗਿਆ ਵੀ ਕੀ ਕੌਣ ਆਦਮੀ ਆ, ਕਿੱਦਾਂ ਦੇ ਆਦਮੀ ਆ। ਉਹ ਉਹਨਾਂ ਨੂੰ ਮੂੰਹ ਨੀ ਲਾਤਾ, ਕਹਿੰਦਾ ਵੀ ਮੈਂ ਤੁਹਾਡੇ ਨਾਲ ਕੋਈ ਤੁਹਾਡਾ ਮੇਰੇ ਨਾਲ ਲੈਣਾ ਦੇਣਾ ਨਹੀਂ ਹੈਗਾ।
ਬਿਲਕੁਲ।
ਹੈਂ ਇਹ ਤੁਹਾਨੂੰ ਇਹ ਯੂਜ਼ ਕਰ ਰਹੇ, ਇਹ ਤੁਹਾਨੂੰ ਭੈਣ ਜੀ ਇਹ ਗੁਰਦੇਵ ਸਿੰਘ ਦੇ ਟੱਬਰ ਬੱਚਿਓ ਸਾਨੂੰ ਸਾਰਾ ਯੂਜ਼ ਕਰ ਰਹੇ, ਇਹ ਆਪਣੀਆਂ ਵੋਟਾਂ ਲੈਣ ਦੀ ਖਾਤਰ। ਇਹ ਤੁਹਾਨੂੰ ਦੱਸਦਾ ਗਾਂਹ ਤੁਹਾਡੇ ਸਾਰਾ ਬਹੁਤ ਕੰਮ ਹੋਣਾ। ਇਹ ਚੀਜ਼ ਹੈ, ਇਹ ਮੈਂ ਉਹਨਾਂ ਨੂੰ ਬੇਨਤੀ ਹੈ ਮੇਰੀ ਉਹਨਾਂ ਨੂੰ।
ਇਸ ਕਰਕੇ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ, ਇਹ ਤੁਸੀਂ ਉਹਨਾਂ ਨੂੰ ਜ਼ਰੂਰ ਸੁਣਾਇਓ, ਉਹਨਾਂ ਨੂੰ ਦੱਸਿਓ ਸਾਰੇ। ਤੇ ਬਾਕੀ ਤੁਸੀਂ ਜਿਹੜੇ ਆਪਾਂ ਪੱਤਰਕਾਰ ਹੋ ਨਾ ਜੀ, ਪ੍ਰੀਤ ਸਿੰਘ ਜੀ, ਤੁਸੀਂ ਜਿਹੜੇ ਪੱਤਰਕਾਰ ਹੋ, ਤੁਸੀਂ ਪੱਤਰਕਾਰ ਨਹੀਂ ਹੈਗੇ।
ਚੜ੍ਹਦੀ ਕਲਾ,
ਤੁਸੀਂ ਪਤਾ ਕੀ ਚੀਜ਼ ਹੋ? ਆਪਣੇ ਆਪ ਨੂੰ ਪੱਤਰਕਾਰੀ ਤਾਂ ਹੋਰ ਥੱਲੇ ਆ, ਤੁਸੀਂ ਉਹ ਚੀਜ਼ ਹੋ ਜਿਹੜੀ ਜਾਣ ਕੇ ਦੁਨੀਆ ਨੂੰ ਉਹ ਐ ਇੱਕ ਲਫ਼ਜ਼ ਦੇ ਨਾਲ ਹੀ ਮਾਰ ਦਿੰਦੀ ਆ। ਜਿੱਦਾਂ ਕਿਰਪਾਨ ਹੁੰਦੀ ਨਾ, ਜਦ ਦੇਖਦੀ ਆ, ਪਰ ਲੋਕ ਡਰਦੇ ਆ ਕਿਰਪਾਨ ਦੇ ਕੋਲੋਂ, ਤੁਸੀਂ ਕਿਰਪਾਨ ਨਾਲੋਂ ਵੀ ਉੱਪਰ ਹੋ। ਹਾਂਜੀ, ਤੁਸੀਂ ਪੱਤਰਕਾਰ ਨਾਲ ਤੁਹਾਡੇ ਕੋਲ ਜੋ ਇੰਨਾ ਮੈਂ ਤੁਹਾਡਾ ਸਤਿਕਾਰ ਕਰਦਾ।
ਚੜ੍ਹਦੀ ਕਲਾ।
ਤੁਸੀਂ ਜਾਣ ਕੇ ਜਿੱਦਾਂ ਦੀਆਂ ਗੱਲਾਂ ਦੱਸਦੇ ਕਰਕੇ ਲਿਆਉਂਦੇ, ਸੱਚ ਲੈ ਕੇ ਆਉਂਦੇ ਆ, ਇਹ ਬਹੁਤ ਵਧੀਆ। ਇਹ ਜਾਣ ਕੇ ਮਾਰਨ ਵਾਲੀ ਕਿਰਪਾਨ ਨਾਲ ਵੀ ਤੇਜ਼ ਵਾ। ਹਾਂਜੀ, ਮੈਂ ਤੁਹਾਨੂੰ ਇੱਥੇ ਦੱਸਦਾ, ਪੱਤਰਕਾਰੀ ਨੂੰ ਤੁਸੀਂ ਬਹੁਤ ਕਿਤੇ
ਵਾਹਿਗੁਰੂ। ਗੁਰੂ ਰਾਮਦਾਸ ਦੀ ਰਜ਼ਾ ਦੇ ਵਿੱਚ ਜੋ ਉਹਨਾਂ ਨੇ ਸੇਵਾ ਲਾਈ ਹੈ, ਨਿਸ਼ਕਾਮ ਸੇਵਾ ਉਹ ਕਰ ਰਹੇ ਹੈ, ਉਹਨੂੰ ਹਾਜ਼ਰ ਨਾਜ਼ਰ ਮੰਨ ਕੇ ਕਰ ਰਹੇ ਹੈ।
ਹਾਂਜੀ, ਤਾਂ ਜਿਸ ਕਰਕੇ ਤੁਹਾਡੀ ਤੁਹਾਡੀ ਪਰਮਾਤਮਾ ਬੜੀ ਉਮਰ ਕਰੇ, ਤੁਹਾਡਾ ਕੋਈ ਵੀ ਬਾਲ ਵਿੰਗਾ ਨਹੀਂ। ਜਦ ਤੁਸੀਂ ਸੱਚ ਤੇ ਜਾ ਰਹੇ ਆ, ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ ਹੈਗਾ। ਏਦਾਂ ਡਟੇ ਰਹੋ, ਏਦਾਂ ਹੀ ਆ। ਜਦ ਆਵਾਂ ਕਦੇ ਆਨੇ ਇੰਡੀਆ ਤੇ ਤੁਹਾਨੂੰ ਜ਼ਰੂਰ ਮਿਲਾਂਗੇ ਆ ਕੇ।
ਚੜ੍ਹਦੀ ਕਲਾ, ਚੜ੍ਹਦੀ ਕਲਾ ਬਾਪੂ, ਚੜ੍ਹਦੀ ਕਲਾ।
ਹਾਂਜੀ, ਭਾਵੇਂ ਹੁਣ ਸਾਡੀ ਉਮਰ ਕਾਫੀ, ਭਾਵੇਂ ਸਾਡੀ ਉਮਰ ਕਾਫੀ ਹੋ ਗਈ ਆ, ਪਰ ਦਿਲ ਦੇ ਵਿੱਚ ਜਜ਼ਬੇ ਬੜੇ ਸੀਗੇ। ਉਹਦੇ ਬਾਅਦ ਜਿਸ ਕੇ ਬੜਾ ਮਨ ਦੁਖਦਾ ਕਿ ਸਾਡਾ ਪੰਜਾਬ ਜਿਹੜਾ ਕੀ ਸੀਗਾ, ਇਹਨਾਂ ਨੇ ਕਿਆ ਬਣਾਤਾ। ਸਾਡੇ ਅਕਾਲ ਦਾ ਦੀ ਕਿੰਨੀ ਮੈਂ ਕਿਆ ਮਰਜ਼ਾਦਾ ਸੀ, ਕਿੱਥੇ ਦੇ ਕਿੱਥੇ ਕਰਕੇ ਦਿੱਤੇ, ਇੱਕ ਟਕੇ ਨਹੀਂ ਛੱਡਿਆ ਹੈਗਾ ਨਾ ਸਾਨੂੰ ਕਿਸੇ ਨੂੰ ਵੀ। ਪੰਜਾਬ ਸਾਰਾ ਬਰਬਾਦ ਕਰਕੇ ਹੁਣ ਮੈਂ ਕਹਿੰਦਾ ਵੀ ਛੇਤੀ ਤੋਂ ਛੇਤੀ ਸਾਡਾ ਆਪਣਾ ਮੁਲਕ ਆਪਣਾ ਬਣੇ, ਆਪਣੇ ਚਾਰ ਹੋਵੇ, ਸਾਰਾ ਮਹਾ ਪੰਜਾਬ ਬਣੇ ਹੁਣ ਤੇ। ਨਹੀਂ ਮੇਰੀ ਇਹ ਪਰਮਾਤਮਾ ਹੋ ਹੈਗਾ, ਤੁਹਾਡਾ ਪਰਮਾਤਮਾ ਤੁਹਾਡੇ ਸਿਰ ਦੇ ਉੱਪਰ ਹੱਥ ਰੱਖੇ, ਤੁਹਾਡੀ ਚੜ੍ਹਦੀ ਕਲਾ ਰੱਖੇ ਤੁਹਾਡੀ ਅੱਧੇ।
ਬਹੁਤ ਬਹੁਤ ਧੰਨਵਾਦ ਬਾਪੂ, ਬਹੁਤ ਬਹੁਤ ਧੰਨਵਾਦ।
ਤੁਸੀਂ ਅੱਧੇ ਕਰਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ ਕੀ ਫਤਿਹ।